ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜ਼ਿੰਦਗੀ ਦੇ ਵਿੱਚ ਇਹਨਾਂ ਤਿੰਨ ਚੀਜ਼ਾਂ ਨੂੰ ਲੈ ਕੇ ਕਦੇ ਵੀ ਸ਼ਰਮਿੰਦਗੀ ਨਹੀਂ ਫੀਲ ਕਰਨੀ ਚਾਹੀਦੀ। ਬੜੇ ਲੋਕ ਬੜੀਆਂ ਚੀਜ਼ਾਂ ਨੂੰ ਲੈ ਕੇ ਆਪਣੀ ਲਾਈਫ 'ਚ ਸ਼ਰਮਿੰਦਗੀ ਫੀਲ ਕਰਦੇ ਆ ਨਾ, ਉਹ ਉਹਨਾਂ ਨੂੰ ਇਗਨੋਰ ਕਰਦੇ ਆ ਨਾ। ਬਟ ਇਹ ਤਿੰਨ ਚੀਜ਼ਾਂ ਜਿਹੜੀਆਂ ਦੱਸਾਂਗੇ, ਸਿੰਪਲ ਨੇ, ਇਹਨਾਂ ਨੂੰ ਕਦੇ ਵੀ ਲੈ ਕੇ ਆਪਣੀ ਲਾਈਫ 'ਚ ਸ਼ਰਮਿੰਦਗੀ ਨਾ ਫੀਲ ਕਰਿਓ। ਨੰਬਰ 1 ਤੇ ਪੁਰਾਣੇ ਕੱਪੜੇ ਪਾਉਣੇ। ਆਪਾਂ ਕੀ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਕੋਈ ਚੀਜ਼ ਇੰਨੀ ਵਧੀਆ ਲੱਗਦੀ ਆ, ਆਪਾਂ ਨੂੰ ਉਹਨੂੰ ਵੇਸਟ ਕਰਨ ਦਾ ਜੀ ਨਹੀਂ ਕਰਦਾ, ਆਪਾਂ ਉਹੀ ਪਾਈ ਰੱਖਦੇ ਹਾਂ ਨਾ, ਬਾਰ-ਬਾਰ ਉਹੀ ਸ਼ਰਟ ਹੈ ਨਾ। ਕਿਉਂਕਿ ਜੇ ਕੱਪੜੇ ਆ ਨਾ, ਨਵੇਂ ਜਾਂ ਪੁਰਾਣੇ ਕੱਪੜੇ ਕਦੇ ਵੀ ਤੁਹਾਡੀ ਪ੍ਰਤਿਭਾ ਨਹੀਂ ਸ਼ੋਅ ਕਰਦੇ ਹੈਗੇ ਵੀ ਤੁਹਾਡੇ 'ਚ ਕੀ ਹੁਨਰ ਆ, ਤੁਹਾਡੇ 'ਚ ਕੀ ਕਲਾ ਆ ਨਾ। ਕੱਪੜਿਆਂ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਸ ਲਈ ਪੁਰਾਣੇ ਕੱਪੜੇ ਪਾਉਣ 'ਚ ਕਦੇ ਵੀ ਸ਼ਰਮ ਮਹਿਸੂਸ ਨਾ ਕਰਿਆ ਕਰੋ ਵੀ ਯਾਰ ਮੈਂ ਤਾਂ ਨਵਾਂ ਹੀ ਕੱਪੜਾ ਪਾਉਣਾ, ਮੈਂ ਪੁਰਾਣਾ ਨਾ ਨਹੀਂ ਪਾਉਣਾ ਹੈਗਾ ਵੀ ਇੰਨੀ ਦੇਰ ਪੁਰਾਣਾ ਹੋ ਗਿਆ। ਨੰਬਰ 1 ਤੇ ਇਹ। ਨੰਬਰ 2 ਤੇ ਜੀ, ਕਈ ਬੰਦੇ ਕਹਿੰਦੇ ਜੀ ਅਸੀਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਦੋਸਤੀ ਕਰਦੇ ਹਾਂ। ਅੱਜ ਦੇ ਜ਼ਮਾਨੇ 'ਚ ਇਹ ਚੀਜ਼ ਵੀ ਚੱਲ ਰਹੀ ਆ। ਸੋ ਦੋਸਤ ਇੱਕ ਐਸੀ ਚੀਜ਼ ਹੈ ਜੀ, ਜਿਹੜਾ ਦੁੱਖ ਸੁੱਖ ਸਮੇਂ ਹਨਾ, ਦੋਸਤ ਕਿਹਾ ਹੀ ਉਹਨੂੰ ਜਾਂਦਾ ਵੀ ਜਿਹੜਾ ਦੁੱਖ ਦੇ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਾ ਹੁੰਦਾ। ਸੋ ਦੋਸਤ ਬਣਾਉਣ ਲੱਗੇ ਵੀ ਕਦੇ ਵੀ ਊਚ ਨੀਚ, ਅਮੀਰੀ ਗਰੀਬੀ ਨਾ ਦੇਖਿਆ ਕਰੋ, ਇਹ 'ਚ ਸ਼ਰਮਿੰਦਗੀ ਨਾ ਫੀਲ ਕਰਿਆ ਕਰੋ ਵੀ ਉਹ ਜੇ ਮੇਰੇ ਤੋਂ ਹਨਾ ਘੱਟ ਪੈਸੇ ਵਾਲਾ ਜਾਂ ਉਹ ਛੋਟੀ, ਕਈ ਲੋਕ ਕਹਿੰਦੇ ਛੋਟੀ ਹੈਗੀ ਆ ਸੋਚ ਦਾ ਮਾਲਕ ਆ ਨਾ, ਇਦਾਂ ਬਹੁਤ ਗੱਲਾਂ ਹੁੰਦੀਆਂ, ਕਈ ਤਰ੍ਹਾਂ ਦੀਆਂ ਹੁੰਦੀਆਂ। ਲੋਕੀ ਹਨਾ ਦੋਸਤੀ ਇਗਨੋਰ ਕਰ ਦਿੰਦੇ ਆ ਉਹਨੂੰ ਦੋਸਤ ਬਣਾਉਣ ਲਈ। ਸੋ ਕਦੇ ਸ਼ਰਮਿੰਦਗੀ ਫੀਲ ਨਾ ਕਰਿਆ ਕਰੋ ਦੋਸਤ ਬਣਾਉਣ ਲੱਗੇ ਵੀ ਹਨਾ, ਜੇ ਚੰਗਾ ਹੈ ਨਾ ਤਾਂ ਉਹਨੂੰ ਦੋਸਤ ਬਣਾਓ ਜ਼ਰੂਰ, ਠੀਕ ਹੈ ਜੀ। ਨੰਬਰ 3 ਤੇ ਸਿੰਪਲੀਸਿਟੀ, ਸਾਦਗੀ। ਕਈ ਬੰਦੇ ਕੀ ਕਰਦੇ ਆ, ਉਹਨਾਂ ਨੂੰ ਨਿੱਤ ਨਵੀਂ ਚੀਜ਼ ਚਾਹੀਦੀ ਹੁੰਦੀ ਆ ਨਾ, ਉਹ ਕਹਿੰਦੇ ਨਹੀਂ ਯਾਰ ਅਸੀਂ ਸਿੰਪਲ ਨਹੀਂ, ਅਸੀਂ ਤਾਂ ਟਿੱਚ ਬਣ ਕੇ ਰਹਿਣਾ ਹੈ ਹਨਾ, ਚਾਹੇ ਜੋ ਮਰਜ਼ੀ, ਕਿਉਂਕਿ ਜਿਹੜੀ ਸਾਦਗੀ ਹੁੰਦੀ ਆ ਉਹ ਐਵਰਗਰੀਨ ਹੁੰਦੀ ਆ ਹਨਾ ਜੀ। ਚਲੋ ਹਰੇਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ, ਕੋਈ ਹਨਾ ਸਿੰਪਲੀਸਿਟੀ ਪਸੰਦ ਕਰਦਾ, ਕੋਈ ਬੜੀ ਚੱਕਵੇਂ ਜਿਹਨੂੰ ਆਪਾਂ ਕਹਿੰਦੇ ਆ ਉਹ ਇਦਾਂ ਦੀ ਚੀਜ਼ ਪਸੰਦ ਕਰਦਾ ਹਨਾ। ਹੁਣ ਤੁਸੀਂ ਦੇਖ ਲਿਓ, ਕਿਉਂਕਿ ਸਿੰਪਲੀਸਿਟੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੁੰਦੀ ਆ ਨਾ। ਹੁਣ ਵੱਡੇ ਵੱਡੇ ਤੁਸੀਂ ਕਈ ਦੇਖ ਲਿਓ ਬਿਜ਼ਨਸਮੈਨ ਵੀ ਆ ਹਨਾ, ਜਿੱਦਾਂ ਅੰਬਾਨੀ ਹੋਵੇ ਜਾਂ ਹੋਰ, ਉਹ ਦੇਖੋ ਬਿਲਕੁਲ ਸਿੰਪਲ ਰਹਿੰਦੇ ਆ ਹਨਾ, ਉਹ ਉਹਨਾਂ ਦੇ ਵਿੱਚ ਉਹ ਹੁੰਦੀ ਨਹੀਂ ਚੀਜ਼ ਹਨਾ ਵੀ ਉਹ ਹਾਈ ਫਾਈ ਕੱਪੜੇ ਪਾਉਂਦੇ ਆ ਜਾਂ ਜੋ ਵੀ ਆ ਨਾ। ਇਸ ਲਈ ਸਿੰਪਲੀਸਿਟੀ ਆਪਣੀ ਜਗ੍ਹਾ ਤੇ ਹੁੰਦੀ ਆ। ਸੋ ਇਹ ਤਿੰਨ ਚੀਜ਼ਾਂ ਨੂੰ ਲੈ ਕੇ ਕਦੇ ਵੀ ਜ਼ਿੰਦਗੀ ਵਿੱਚ ਸ਼ਰਮਿੰਦਗੀ ਨਾ ਮਹਿਸੂਸ ਕਰਿਓ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।